ਪਾਣੀਆਂ ਨੂੰ ਬਚਾਉਣ ਦੇ ਲਈ ਅੱਜ ਵਿਸ਼ਾਲ ਮਹਾਪੰਚਾਇਤ ਰੱਖੀ ਗਈ ਹੈ।
ਜਿਵੇਂ ਦਿੱਲੀ ਬੈਠੇ ਸੀ, ਇੱਕ ਜਗ੍ਹਾ ਤੇ ਬਹਿ ਕੇ ਇਕੱਠੇ ਲੜਾਈ ਲੜੀਏ, ਸਾਡੀ ਤਾਕਤ ਦੁੱਗਣੀ ਬਣ ਸਕਦੀ ਹੈ। ਤੇ ਜਦੋਂ ਤਾਕਤ ਦੁੱਗਣੀ ਹੋ ਜਾਏਗੀ ਤੇ ਫਿਰ ਸਰਕਾਰ ਜਲਦੀ ਮੰਗਾਂ ਮੰਨੇਗੀ। ਸਾਰਿਆਂ ਨੂੰ ਇੱਕ ਮੰਚ ਤੇ ਇਕੱਠਿਆਂ ਹੋਣਾ ਚਾਹੀਦਾ ਹੈ। ਬਾਕੀ ਪ੍ਰੋਗਰਾਮ ਜਿਹੜੇ ਨੇ ਉਹ ਅਸੀਂ ਬੇਸ਼ੱਕ ਆਪੋ ਆਪਣੇ ਦਿੰਦੇ ਰਹੀਏ। ਜਦੋਂ ਸਰਕਾਰ ਦੇ ਨਾਲ ਸਾਡੀ ਟੱਕਰ ਹੈ ਸਿੱਧੀ ਇਸ ਤਰ੍ਹਾਂ, ਜਦੋਂ ਮੋਰਚਾ ਲਾਉਣਾ ਉਦੋਂ ਸਾਨੂੰ ਇੱਕੋ ਮੰਚ ਦੇ ਉੱਤੇ ਆ ਕੇ ਲਾਣਾ ਚਾਹੀਦਾ ਹੈ।
ਜੋਗਿੰਦਰ ਸਿੰਘ ਉਗਰਾਹਾਂ ਹੁਣਾਂ ਨੇ ਦੂਸਰੀ ਸਾਈਡ ਤੇ ਧਰਨਾ ਲਾਇਆ ਹੋਇਆ ਹੈ, ਉਹਨਾਂ ਦੀ ਜਥੇਬੰਦੀ ਦਾ ਆਪ ਦਾ ਪ੍ਰੋਗਰਾਮ ਸੀ। ਸਾਡੇ ਸੰਯੁਕਤ ਕਿਸਾਨ ਮੋਰਚੇ ਦਾ ਆਪ ਦਾ ਪ੍ਰੋਗਰਾਮ ਹੈ। ਡੱਲੇਵਾਲ ਸਾਹਿਬ ਅੱਜ ਸ਼ੰਭੂ ਬਾਰਡਰ ਤੇ ਬੈਠੇ ਹੋਏ ਆ, ਉਹਨਾਂ ਦਾ ਆਪ ਦਾ ਪ੍ਰੋਗਰਾਮ ਆ। ਪਰ ਅਸਲ ਮੰਗਾਂ ਸਾਰਿਆਂ ਦੀਆਂ ਇੱਕ ਹੀ ਨੇ, ਮੰਗਾਂ ਕੋਈ ਵੱਖ-ਵੱਖ ਨਹੀਂ ਹੈਗੀਆਂ। ਜੇ ਮੰਗਾਂ ਇੱਕ ਆ ਤੇ ਮੋਰਚਾ ਵੀ ਇੱਕ ਚਾਹੀਦਾ। ਜਦੋਂ ਮੋਰਚਾ ਇੱਕ ਲੱਗਦਾ ਤੇ ਆਪਾਂ ਲੋਕ ਜਿੱਤਦੇ ਵੀ ਆ। ਤੇ ਪਰ ਕਿਤੇ ਨਾ ਕਿਤੇ ਪ੍ਰਧਾਨਗੀਆਂ ਦਾ ਕੀੜਾ ਅੜਿਆ ਹੋਇਆ, ਫਿਰ ਉੱਥੋਂ ਦਿੱਲੀੋਂ ਆ ਕੇ ਸਰਕਾਰ ਨੇ ਵੰਡ ਦਿੱਤੇ ਆ, ਸਰਕਾਰ ਨੇ ਵੰਡੀਆਂ ਪਾ ਦਿੱਤੀਆਂ, ਪਰ ਲੋਕ ਸਿਆਣੇ ਆ, ਲੋਕਾਂ ਨੇ ਫਿਰ ਦੁਬਾਰਾ ਇਕੱਠੇ ਕਰ ਦੇਣੇ ਆ। ਇਹ ਇੱਕ ਪਲੇਟਫਾਰਮ ਤੇ ਆਉਣਾ ਪੈਣਾ।
ਪਾਣੀਆਂ ਨੂੰ ਬਚਾਉਣ ਦੇ ਲਈ ਅੱਜ ਵਿਸ਼ਾਲ ਮਹਾਪੰਚਾਇਤ ਰੱਖੀ ਗਈ ਹੈ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ, 32 ਕਿਸਾਨ ਜਥੇਬੰਦੀਆਂ ਦੇ ਵੱਲੋਂ। ਕਿਸਾਨ ਆਗੂ ਬੂਟਾ ਸਿੰਘ ਸ਼ਾਦੀਪੁਰ ਸਾਡੇ ਨਾਲ ਨੇ। ਸ਼ਾਦੀਪੁਰ ਸਾਹਿਬ, 32 ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਤੇ ਇੱਕ ਵੀ ਨਾਲ ਬੈਠੀ ਸੀ, ਉਹਨੂੰ ਵੀ ਨਾਲ ਬੁਲਾ ਲੈਂਦੇ।
ਵੇਖੋ, ਤੁਹਾਡੀ ਗੱਲ ਬਿਲਕੁਲ ਠੀਕ ਆ। ਅਸੀਂ ਚਾਹੁੰਦੇ ਆ ਵੀ ਜਿਹੜਾ ਅਸੀਂ ਹੁਣ ਇੱਥੇ ਅਸੀਂ ਬੈਠੇ ਆ, ਪਰਾਂ ਉਹ ਬੈਠੇ ਨੇ, ਇਹ ਗੱਲ ਠੀਕ ਨਹੀਂ ਹੋਣਾ ਚਾਹੀਦਾ। ਅਸੀਂ ਆਪ ਵੀ ਗੱਲਾਂ ਕਰਦੇ ਆਏ ਆ ਕਿ ਜੇਕਰ ਅਸੀਂ ਇੱਕ ਜਗ੍ਹਾ ਤੇ ਇਕੱਠੇ ਬਹਿ ਕੇ, ਜਿਵੇਂ ਦਿੱਲੀ ਬੈਠੇ ਸੀ, ਇੱਕ ਜਗ੍ਹਾ ਤੇ ਬਹਿ ਕੇ ਇਕੱਠੇ ਲੜਾਈ ਲੜੀਏ, ਸਾਡੀ ਤਾਕਤ ਦੁੱਗਣੀ ਬਣ ਸਕਦੀ ਹੈ। ਤੇ ਜਦੋਂ ਤਾਕਤ ਦੁੱਗਣੀ ਹੋ ਜਾਏਗੀ ਤੇ ਫਿਰ ਸਰਕਾਰ ਜਲਦੀ ਮੰਗਾਂ ਮੰਨੇਗੀ। ਇਹ ਚਾਹੀਦਾ ਹੈ। ਵੈਸੇ ਕੋਸ਼ਿਸ਼ ਕਰਾਂਗੇ।
ਫਿਰ ਕਮੀਆਂ ਕਿੱਥੇ ਰਹੀਆਂ? ਗੱਲਬਾਤ ਕੀਤੀ ਨਹੀਂ ਆਪਸ ਵਿੱਚ?
ਕੋਸ਼ਿਸ਼ ਕਰਾਂਗੇ, ਕਰਦੇ ਵੀ ਰਹੇ ਆ, ਚੱਲਦੀ ਇਹ ਗੱਲਾਂ ਚੱਲਦੀਆਂ ਰਹਿੰਦੀਆਂ ਨੇ, ਪਰ ਫੇਰ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਕੋਈ ਕਮੀ ਰਹਿ ਜਾਂਦੀ ਹੈ। ਲੇਕਿਨ ਮੇਰੀ ਸੋਚ ਇਹ ਹੈ ਕਿ ਇਹ ਸਾਨੂੰ ਸਾਰਿਆਂ ਨੂੰ ਇੱਕ ਮੰਚ ਤੇ ਇਕੱਠਿਆਂ ਹੋਣਾ ਚਾਹੀਦਾ ਹੈ। ਬਾਕੀ ਪ੍ਰੋਗਰਾਮ ਜਿਹੜੇ ਨੇ ਉਹ ਅਸੀਂ ਬੇਸ਼ੱਕ ਆਪੋ ਆਪਣੇ ਦਿੰਦੇ ਰਹੀਏ। ਜਦੋਂ ਸਰਕਾਰ ਦੇ ਨਾਲ ਸਾਡੀ ਟੱਕਰ ਹੈ ਸਿੱਧੀ ਇਸ ਤਰ੍ਹਾਂ, ਜਦੋਂ ਮੋਰਚਾ ਲਾਉਣਾ ਉਦੋਂ ਸਾਨੂੰ ਇੱਕੋ ਮੰਚ ਦੇ ਉੱਤੇ ਆ ਕੇ ਲਾਣਾ ਚਾਹੀਦਾ ਹੈ, ਇੱਕ ਮੰਚ ਤੇ ਇਕੱਠਿਆਂ ਹੋਣਾ ਚਾਹੀਦਾ ਹੈ। ਇੱਕ ਮੰਚ ਤੋਂ ਹੀ ਸਾਨੂੰ ਲਲਕਾਰ ਹੈ ਜਿਹੜੀ ਉਹ ਮਾਰਨੀ ਚਾਹੀਦੀ ਹੈ, ਫਿਰ ਸਰਕਾਰ ਜਲਦੀ ਮੰਨੂ।
ਹੁਣ ਪਾਣੀਆਂ ਨੂੰ ਬਚਾਉਣ ਦੀ ਗੱਲ ਕਰ ਰਹੇ ਹੋ, ਪਰ ਕਿਸਾਨਾਂ ਤੇ ਹੀ ਸਵਾਲ ਉੱਠਦੇ ਆ ਕਿ ਸਰਕਾਰਾਂ ਕਹਿੰਦੀਆਂ ਫਸਲੀ ਚੱਕਰ ਅਪਣਾਓ, ਝੋਨਾ ਛੱਡ ਦਿਓ, ਝੋਨਾ ਬੀਜਣਾ ਛੱਡ ਦਿਓ, ਪਾਣੀ ਬਚ ਜਾਊਗਾ ਧਰਤੀ ਹੇਠਲਾ।
ਨਹੀਂ, ਅਸੀਂ ਛੱਡ ਦਿਆਂਗੇ ਪਾਣੀ ਬੀਜਣਾ, ਪਰ ਜਿਹੜੀਆਂ ਦੂਜੀਆਂ ਫਸਲਾਂ ਸਾਨੂੰ ਬੀਜਣ ਵਾਸਤੇ ਕਹਿੰਦੇ ਨੇ, ਘੱਟੋ ਘੱਟ ਉਹਦਾ MSP ਦਾ ਤਾਂ ਇੰਤਜ਼ਾਮ ਕਰਨ। ਅਸੀਂ ਕਹਿੰਦੇ MSP ਹੋਵੇ, ਗਰੰਟੀ ਕਾਨੂੰਨ ਹੋਵੇ ਵੀ ਸਰਕਾਰ ਖਰੀਦੂਗੀ, ਫਿਰ ਸਾਰਾ ਕੁਝ ਹੋ ਸਕਦਾ ਹੈ। ਜਦੋਂ ਸਰਕਾਰ ਉਹਨਾਂ ਨੂੰ ਖਰੀਦਦੀ ਨਹੀਂ, ਪਿੱਛੇ ਮੂੰਗੀ ਬੀਜਾ ਲਈ ਇਹਨਾਂ ਨੇ, ਸਰਕਾਰ ਨੇ ਮੂੰਗੀ ਬੀਜਾ ਲਈ, ਜਦੋਂ ਮੂੰਗੀ ਨਾ ਸਹੀ ਰੇਟ ਤੇ ਵਿਕੀ, ਲੋਕਾਂ ਨੂੰ ਇੱਕ ਕਿਸਮ ਦੀ ਫਰੀ ਵਾਂਗੂ ਸਿੱਟਣੀ ਪਈ, ਬਹੁਤ ਘਾਟੇ 'ਚ ਗੇਰਨੀ ਪਈ, ਤਾਂ ਹੀ ਨਹੀਂ ਇਹ ਝੋਨੇ ਤੋਂ ਛੁਟਕਾਰਾ ਹੋ ਰਿਹਾ। ਜਿਸ ਦਿਨ MSP ਦਾ ਕਾਨੂੰਨ ਬਣ ਗਿਆ, ਸਾਰੀਆਂ ਫਸਲਾਂ ਤੇ MSP ਆ ਗਈ, ਲੋਕ ਆਟੋਮੈਟਿਕਲੀ ਛੱਡ ਦੇਣਗੇ। ਦੁਨੀਆ ਤਿਆਰ ਬੈਠੀ ਹੈ ਝੋਨਾ ਛੱਡਣ ਨੂੰ, ਕਣਕ ਛੱਡਣ ਨੂੰ, ਪਰ ਕਾਰਨ ਇੱਕੋ ਹੀ ਹੈ ਕਿ ਦੂਜੀਆਂ ਫਸਲਾਂ ਦਾ ਰੇਟ ਨਹੀਂ ਮਿਲ ਰਿਹਾ। ਜਿੱਦਣ ਰੇਟ ਮਿਲ ਗਿਆ, ਲੋਕ ਉਦੋਂ ਹੀ ਛੱਡ ਦੇਣਗੇ।
ਜੀ, ਪ੍ਰਧਾਨ ਸਾਹਿਬ ਸਾਡੇ ਨਾਲ ਨੇ। ਪ੍ਰਧਾਨ ਜੀ, ਲੱਗਦਾ ਨਹੀਂ ਕਿ ਜੇਕਰ ਇਕੱਠਾ ਹੀ ਇੱਕ ਵਾਰੀ ਮੋਰਚਾ ਪੱਕਾ ਹੀ ਲਾ ਦਿੱਤਾ ਜਾਏ, ਜਿਵੇਂ ਦਿੱਲੀ ਦੇ ਵਿੱਚ ਲਾਇਆ ਸੀ, ਅਸਰ ਤਾਂ ਵੇਖਣ ਨੂੰ ਮਿਲਿਆ ਸੀ, ਐਵੇਂ ਕਦੀ ਕੋਈ ਮਹਾਪੰਚਾਇਤ ਰੱਖਦਾ, ਕਦੀ ਕੋਈ 5 ਦਿਨਾਂ ਦਾ ਮੋਰਚਾ ਲਾ ਲੈਂਦਾ, ਲੱਗਦਾ ਨਹੀਂ ਕਿ ਇਕੱਠਾ ਇਕੱਠਾ ਵੱਡਾ ਮੋਰਚਾ ਲਾਇਆ ਜਾਵੇ ਜਿਹਦੇ ਨਾਲ ਇੰਪੈਕਟ ਵੀ ਮਿਲੇ?
ਦੇਖੋ, ਇਹ ਮਾਹੌਲ ਬਣਨਾ, ਮਾਹੌਲ ਪਹਿਲਾਂ ਵੀ ਬਣਿਆ ਵੀ, ਪਹਿਲਾਂ ਵੀ ਜਥੇਬੰਦੀਆਂ ਵੱਖਰੀਆਂ ਵੱਖਰੀਆਂ ਸੀ। ਹੁਣ ਕੁਛ ਆਪਸ ਵਿੱਚ ਡਿਸਪਿਊਟ ਜਿਹਾ ਪਏ ਆ, ਤੁਹਾਨੂੰ ਵੀ ਪਤਾ ਆ। ਉਹ ਕੁਛ ਸਮੇਂ ਦੇ ਵਿੱਚ ਜਿਹੜੀਆਂ ਸਰਕਾਰਾਂ ਉਹਨੇ ਦੂਰ ਕਰਾ ਦੇਣੇ ਸਾਨੇ, ਮਾਹੌਲ ਬਣ ਜਾਣਾ। ਅੱਜ ਬੇਸ਼ੱਕ ਸਾਡੇ ਜੋਗਿੰਦਰ ਸਿੰਘ ਉਗਰਾਹਾਂ ਹੁਣਾਂ ਨੇ ਦੂਸਰੀ ਸਾਈਡ ਤੇ ਧਰਨਾ ਲਾਇਆ ਹੋਇਆ ਹੈ, ਉਹਨਾਂ ਦੀ ਜਥੇਬੰਦੀ ਦਾ ਆਪ ਦਾ ਪ੍ਰੋਗਰਾਮ ਸੀ, ਸਾਡੇ ਸੰਯੁਕਤ ਕਿਸਾਨ ਮੋਰਚੇ ਦਾ ਆਪ ਦਾ ਪ੍ਰੋਗਰਾਮ ਹੈ। ਡੱਲੇਵਾਲ ਸਾਹਿਬ ਅੱਜ ਸ਼ੰਭੂ ਬਾਰਡਰ ਤੇ ਬੈਠੇ ਹੋਏ ਆ, ਉਹਨਾਂ ਦਾ ਆਪ ਦਾ ਪ੍ਰੋਗਰਾਮ ਆ। ਪਰ ਅਸਲ ਮੰਗਾਂ ਸਾਰਿਆਂ ਦੀਆਂ ਇੱਕ ਹੀ ਨੇ, ਮੰਗਾਂ ਕੋਈ ਵੱਖ-ਵੱਖ ਨਹੀਂ ਹੈਗੀਆਂ। ਜੇ ਮੰਗਾਂ ਇੱਕ ਆ ਤੇ ਮੋਰਚਾ ਵੀ ਇੱਕ ਚਾਹੀਦਾ। ਜਦੋਂ ਮੋਰਚਾ ਇੱਕ ਲੱਗਦਾ ਤੇ ਆਪਾਂ ਲੋਕ ਜਿੱਤਦੇ ਵੀ ਆ ਤੇ ਜਿੱਤੇ ਵੀ ਆ, ਇਹ ਤੇ ਗੱਲ ਸਾਰਿਆਂ ਨੂੰ ਪਤਾ ਆ। ਪਰ ਕਿਤੇ ਨਾ ਕਿਤੇ ਪ੍ਰਧਾਨਗੀਆਂ ਦਾ ਕੀੜਾ ਅੜਿਆ ਹੋਇਆ। ਫਿਰ ਉੱਥੋਂ ਦਿੱਲੀੋਂ ਆ ਕੇ ਸਰਕਾਰ ਨੇ ਵੰਡ ਦਿੱਤੇ ਆ, ਸਰਕਾਰ ਨੇ ਵੰਡੀਆਂ ਪਾ ਦਿੱਤੀਆਂ, ਪਰ ਲੋਕ ਸਿਆਣੇ ਆ, ਲੋਕਾਂ ਨੇ ਫਿਰ ਦੁਬਾਰਾ ਇਕੱਠੇ ਕਰ ਦੇਣੇ ਆ। ਇਹ ਇੱਕ ਪਲੇਟਫਾਰਮ ਤੇ ਆਉਣਾ ਪੈਣਾ। ਓਨਾ ਚਿਰ ਕੋਈ ਮੰਗ ਨਹੀਂ ਮੰਨ ਹੋਣੀ। ਜਿੰਨੀਆਂ ਮਰਜ਼ੀ ਰੈਲੀਆਂ ਕਰ ਲਓ, ਜਿੰਨੇ ਮਰਜ਼ੀ ਤੁਸੀਂ ਇੱਥੇ ਮਾਰਚ ਕਰ ਲਓ, ਜਿੰਨੇ ਮਰਜ਼ੀ ਮੋਰਚੇ ਲਾ ਲਓ, ਨਹੀਂ ਜਿੱਤ ਹੋਣੇ ਜਿੰਨਾ ਚਿਰ ਇੱਕ ਛਤਰੀ ਥੱਲੇ ਨਾ ਆਏ। ਜਦੋਂ ਇੱਕ ਛਤਰੀ ਥੱਲੇ ਆ ਗਏ ਤੇ ਸਾਰੇ ਮੋਰਚੇ ਜਿੱਤ ਹੋ ਜਾਣੇ। ਹੁਣ ਦੇਖੋ, ਪੰਜਾਬ ਸਰਕਾਰ ਖਿਲਾਫ ਮੋਰਚਾ ਲੱਗਾ ਹੋਇਆ, ਅੱਜ ਇੱਕ ਦਿਨ ਦਾ ਮੋਰਚਾ, ਵਿਧਾਨ ਸਭਾ ਦਾ ਸੈਸ਼ਨ ਚੱਲਦਾ, ਉਹਦੇ ਵਾਸਤੇ ਅੱਜ ਆਏ ਆ ਕਿ ਜਿਹੜੇ ਇਹਨਾਂ ਨੂੰ ਬਾਰ-ਬਾਰ ਅਸੀਂ ਮੰਗ ਪੱਤਰ ਦਿੱਤੇ ਆ, ਸੰਸਦ ਮੈਂਬਰਾਂ ਨੂੰ, ਇਹਨਾਂ ਦੇ ਐਮਪੀਆਂ ਨੂੰ, ਉਹਨਾਂ ਨੂੰ ਯਾਦ ਕਰਾਉਣੇ ਕਿ ਉਹਦੇ ਵਿੱਚ ਚਰਚਾ ਕਰੋ, ਸਾਡੀਆਂ ਮੰਗਾਂ ਤੇ ਚਰਚਾ ਕਰੋ, MSP ਤੇ ਚਰਚਾ ਕਰੋ, ਕਰਜ਼ ਮਾਫੀ ਤੇ ਚਰਚਾ ਕਰੋ, ਭਾਰਤ ਪਾਕਿਸਤਾਨ ਦੀ ਜਿਹੜੀ ਸਰਹੱਦ ਆ, ਵਾਹਗਾ ਬਾਰਡਰ, ਅਟਾਰੀ, ਹੁਸੈਨੀ ਵਾਲਾ, ਉਹਨੂੰ ਖੋਲ੍ਹ ਕੇ ਵਪਾਰ ਚਾਲੂ ਕਰੋ। ਸੋ ਉਹ ਸਾਰੀਆਂ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਉਹਨਾਂ ਨੂੰ ਯਾਦ ਦਿਵਾਉਣ ਆਏ ਆ ਕਿ ਸੈਸ਼ਨ ਚੱਲਣਾ ਆ, ਉਹਦੇ ਵਿੱਚ ਸਾਡੀ ਚਰਚਾ ਕਰੋ।
ਉਗਰਾਹਾਂ ਸਾਹਿਬ ਜਾ ਰਹੇ ਆ, 1000 ਬੰਦਾ ਲੈ ਕੇ ਮਾਰਚ ਕਰ ਰਿਹਾ, ਵਿਧਾਨ ਸਭਾ ਵੱਲ ਜਾ ਰਹੇ ਆ, ਚੱਲੋਗੇ ਨਾਲ?
ਉਹਨਾਂ ਦਾ ਆਪਦਾ ਪ੍ਰੋਗਰਾਮ ਆ। ਅਗਰ ਸਾਡਾ ਪ੍ਰੋਗਰਾਮ ਇੱਕ ਦਿਨ ਦਾ ਆ, ਅਗਰ ਸਾਡਾ ਪ੍ਰੋਗਰਾਮ ਬਣਿਆ ਤੇ ਅਸੀਂ ਵੀ ਜਿਹੜਾ ਉੱਥੇ ਨੂੰ ਮਾਰਚ ਕਰਾਂਗੇ।
ਅੱਛਾ, ਹਰਿਆਣਾ 'ਚ ਗਵਾਂਢੀ ਸੂਬਾ ਸਾਡਾ ਹਰਿਆਣਾ, 24 ਫਸਲਾਂ ਦੇ ਉੱਤੇ ਸਰਕਾਰ ਨੇ ਕਹਿ ਦਿੱਤਾ, ਹਰਿਆਣਾ ਸਰਕਾਰ ਨੇ ਕਿ MSP ਦੇਵਾਂਗੇ। ਲੱਗਦਾ ਸੂਬਾ ਸਰਕਾਰ ਆਪਦੇ ਪੱਧਰ ਤੇ ਦੇ ਸਕਦੀ?
ਦੇਖੋ, ਬਹੁਤ ਫਸਲਾਂ ਇਹੋ ਜਿਹੀਆਂ ਹੈਗੀਆਂ ਕਿ ਸੂਬਾ ਸਰਕਾਰ ਜਿਹੜੀ MSP ਆਪਣੇ ਆਪਣੇ ਵਜੂਦ ਤੇ ਦੇ ਸਕਦੀ ਆ। ਜਿਵੇਂ ਇਹਨਾਂ ਨੇ ਪਿੱਛੇ ਮੂੰਗੀ ਦੀ ਫਸਲ ਤੇ MSP ਕਹੀ ਸੀ ਕਿ ਅਸੀਂ MSP ਦੇਵਾਂਗੇ, ਪਰ ਲੇਕਿਨ ਉਹ MSP ਤੋਂ ਇਹ ਮੁੜ ਕੇ ਭੱਜ ਗਏ ਸੀ, ਕਿਉਂਕਿ ਸਰਕਾਰ ਦੇ ਬਹੁਤ ਇਨਕਮ ਦੇ ਸੋਰਸ ਇਹੋ ਜਿਹੇ ਆ, ਬਹੁਤ ਫਸਲਾਂ ਇਹੋ ਜਿਹੀਆਂ ਜਿਨ੍ਹਾਂ ਦੇ ਉੱਤੇ ਸਰਕਾਰ ਬਿਲਕੁਲ ਆਰਾਮ ਨਾਲ MSP ਦੇ ਸਕਦੀ ਆ। ਔਰ ਜਿੱਥੇ ਪਾਣੀਆਂ ਦੇ ਮਸਲੇ ਤੇ ਅੱਜ ਬਹੁਤ ਵੱਡਾ ਦੇਖੋ ਇਹ ਸਾਡਾ ਇੱਥੇ ਅੰਦੋਲਨ ਹੋਇਆ ਨਾ, ਮਤਲਬ ਵੱਡਾ ਇਕੱਠ ਕੀਤਾ ਸੀ। ਦੇਖੋ, ਪਾਣੀਆਂ ਦੇ ਮਸਲਿਆਂ ਦੀ ਵੀ ਜੇ ਆਪਾਂ ਗੱਲ ਕਰੀਏ ਨਾ, ਤਾਂ ਸਰਕਾਰ ਜਿਹੜੀ ਆ ਬਿਲਕੁਲ ਇਹ ਇੱਕ ਨੰਬਰ ਤੇ ਸਾਰਾ ਕੁਝ ਕਰ ਸਕਦੀ। ਦੇਖੋ, ਜਮਨਾ ਦਾ ਪਾਣੀ ਦਿੱਲੀ ਨੂੰ ਕੇਜਰੀਵਾਲ ਸਰਕਾਰ ਖਰੀਦਦੀ ਆ ਤੇ ਪੈਸਾ ਰੈਂਟ ਦੇ ਕੇ ਖਰੀਦ ਰਹੀ ਆ, ਤੇ ਪੰਜਾਬ ਦਾ ਪਾਣੀ ਰਾਜਸਥਾਨ ਨੂੰ ਦੇ ਰਹੀ ਆ, ਇੱਥੇ ਵੀ ਆਪਦੀ ਸਰਕਾਰ ਆ ਤੇ ਉਹ ਸਾਡਾ ਫ੍ਰੀ ਦਿੱਤਾ ਜਾ ਰਿਹਾ।
ਅੱਛਾ, ਇੱਕ ਮਾਲਵਾ ਨਹਿਰ ਕੱਢੀ ਜਾ ਰਹੀ ਹੈ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਉਦਘਾਟਨ ਵੀ ਕਰਕੇ ਆਏ ਆ।
ਦੇਖੋ, ਨਹਿਰਾਂ ਨਿਕਲਣੀਆਂ ਚੰਗੀ ਗੱਲ ਆ, ਪਰ ਨਹਿਰਾਂ ਨਿਕਲ ਕੇ ਨਹਿਰਾਂ ਦਾ ਰੀਜ਼ਨ ਬਣਾ ਕੇ ਜਿਹੜਾ ਰਾਜਸਥਾਨ ਨੂੰ ਪਾਣੀ ਫੇਰ ਦੁਬਾਰਾ ਦੇਣਾ, ਉਹ ਗਲਤ ਆ। ਨਹਿਰਾਂ ਨਿਕਲਣੀਆਂ, ਸਾਡੀ ਇਹ ਮੰਗ ਆ ਕਿ ਨਹਿਰਾਂ ਜਿਹੜੀਆਂ ਪੰਜਾਬ ਦੇ ਵਿੱਚ, ਦੇਖੋ, ਮਾਲਵੇ 'ਚ, ਦੁਆਬੇ 'ਚ, ਮਾਝੇ 'ਚ ਨਿਕਲਣੀਆਂ ਚਾਹੀਦੀਆਂ ਔਰ ਉਹਨਾਂ ਦਾ ਹਰ ਖੇਤ ਨੂੰ ਪਾਣੀ ਉੱਪਰ ਕਰਨਾ ਚਾਹੀਦਾ ਔਰ ਹਰ ਘਰ ਨੂੰ ਪਾਣੀ ਜਿਹੜਾ ਸਾਫ਼ ਮੁਹੱਈਆ ਹੋਣਾ ਚਾਹੀਦਾ। ਇਹ ਸਾਡਾ ਇੱਕ ਏਜੰਡਾ ਆ। ਪਰ ਜੇਕਰ ਨਹਿਰ 600 ਕਿਊਸਕ ਪਾਣੀ ਦੀ ਲੋੜ ਆ ਤੇ 2100 ਕਿਊਸਕ ਪਾਣੀ ਕੱਢ ਕੇ ਮੋਹਰੇ ਰਾਜਸਥਾਨ ਨੂੰ ਫ੍ਰੀ 'ਚ ਪਾਣੀ ਦਿੱਤਾ ਜਾ ਰਿਹਾ, ਉਹਨੂੰ ਅਸੀਂ ਬਿਲਕੁਲ ਗਲਤ ਨਹੀਂ ਕਰਦੇ ਹਾਂ।
ਇਹ ਹੁਣ ਪ੍ਰਧਾਨ ਸਾਹਿਬ, ਇਹ ਮਹਾਂ ਪੰਚਾਇਤਾਂ ਕਿੱਥੇ ਕਿੱਥੇ ਕੀਤੀਆਂ ਜਾ ਰਹੀਆਂ ਪਾਣੀਆਂ ਨੂੰ ਬਚਾਉਣ ਲਈ?
ਹਾਂਜੀ,
ਇਹ ਕਿੱਥੇ ਹੋਰ ਕਿੱਥੇ ਕਿੱਥੇ ਕੀਤੀਆਂ ਜਾਣੀਆਂ ਮਹਾਂ ਪੰਚਾਇਤਾਂ?
ਮਹਾਪੰਚਾਇਤ ਅੱਜ ਤਾਂ ਇੱਥੇ ਹੀ ਆਪਣੇ ਪੰਜਾਬ ਦੀ ਹੈ, ਰਹਿੰਦਾ ਪੰਜਾਬ ਦਾ ਹੀ ਹੋ ਰਿਹਾ ਮਸਲਾ।
ਹਾਂਜੀ,
ਅਸੀਂ ਇੱਥੇ ਕਰ ਰਹੇ ਹਾਂ, ਦੂਜੇ ਪਰਾਂ ਬੈਠੇ ਨੇ।
ਅੱਛਾ,
ਆ ਪੰਜਾਬ ਦੇ ਵਿੱਚ ਇੱਥੇ ਚੰਡੀਗੜ੍ਹ 'ਚ ਹੀ ਹੋ ਰਹੀ ਅੱਜ ਮਹਾਪੰਚਾਇਤ।
ਇਸ ਤੋਂ ਬਾਅਦ ਅੱਗੇ ਹੋਰ ਵੀ ਕਿਤੇ ਹੋਊਗੀ?
ਇਸ ਤੋਂ ਬਾਅਦ ਅਸੀਂ ਵਿਚਾਰਾਂਗੇ ਵੀ ਪੰਜਾਬ ਸਰਕਾਰ ਕਰਦੀ ਕੀ ਹੈ। ਅਗਰ ਪੰਜਾਬ ਸਰਕਾਰ ਦੀ ਸਿਹਤ ਤੇ ਕੋਈ ਅਸਰ ਹੋਇਆ ਤਾਂ ਠੀਕ ਹੈ, ਅਗਰ ਉਹਦੀ ਸਿਹਤ ਤੇ ਅਸਰ ਨਹੀਂ ਹੋਇਆ ਫਿਰ ਅਸੀਂ ਆਪਣੀ ਮੀਟਿੰਗ ਕਰਕੇ ਫਿਰ ਕੋਈ ਨਵਾਂ ਫੈਸਲਾ ਜਿਹੜਾ ਹੈ ਉਹ ਲਿਖਾਂਗੇ ਦੁਬਾਰੇ, ਤਾਂ ਫਿਰ ਸਰਕਾਰ ਦੀਆਂ ਜੋ ਬਣੇਗਾ ਉਸ ਹਿਸਾਬ ਦੇ ਨਾਲ ਕਰਾਂਗੇ ਕਿ ਸਰਕਾਰ ਨੂੰ ਮੰਗਾਂ ਮਨਾ ਕੇ ਹੀ ਉੱਠਿਆ ਜਾਵੇ। ਜਿਵੇਂ ਦਿੱਲੀਓਂ ਮੰਗਾਂ ਮਨਾ ਕੇ ਉੱਠੇ, ਫਿਰ ਐਵੇਂ ਹੋਊਗਾ।
ਫਿਰ ਉਹਦਾ ਦੀ ਇਕਜੁੱਟਤਾ ਵੇਖਣ ਨੂੰ ਮਿਲੇਗੀ ਸਾਰੀਆਂ ਜਥੇਬੰਦੀਆਂ 'ਚ।
ਪੂਰੀ ਉਮੀਦ ਹੈ ਕਿ ਸਾਰੇ ਇਕੱਠੇ ਹੋ ਕੇ ਲੜਾਂਗੇ।
ਤਾਂ ਬਿਲਕੁਲ ਫਿਲਹਾਲ ਇਹ ਮਹਾਂ ਪੰਚਾਇਤ ਸਰਕਾਰ ਤੋਂ ਮੰਗਾਂ ਮਨਵਾਉਣ ਦੇ ਲਈ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਦਾ ਅੱਜ ਦੱਸ ਦਈਏ ਕਿ ਪੰਜਾਬ ਦਾ ਵਿਧਾਨ ਸਭਾ ਦਾ ਸੈਸ਼ਨ ਹੈ, ਜਿਸ ਦੇ ਮੱਦੇਨਜ਼ਰ ਇਹ ਮਹਾਂ ਪੰਚਾਇਤ ਰੱਖੀ ਗਈ ਹੈ ਤੇ ਮੰਗਾਂ ਦਾ ਮੈਮੋਰੈਂਡਮ ਵੀ ਜਿਹੜਾ ਉਹ ਦਿੱਤਾ ਜਾਏਗਾ। ਜੇਕਰ ਹੱਲ ਹੁੰਦੀਆਂ ਨੇ ਤਾਂ ਠੀਕ ਹੈ, ਨਹੀਂ ਹੁੰਦੀਆਂ ਤਾਂ ਜ਼ਰੂਰ ਕਿਹਾ ਜਾ ਰਿਹਾ ਕਿ ਸਾਰੀਆਂ ਜਥੇਬੰਦੀਆਂ ਇਕਜੁੱਟ ਮੁੜ ਤੋਂ ਹੋਣਗੀਆਂ, ਜਿਵੇਂ ਦਿੱਲੀ ਦੇ ਵਿੱਚ ਹੋਈਆਂ ਸੀ ਤੇ ਦਿੱਲੀ ਦੀਆਂ ਬਰੂਹਾਂ ਹਿਲਾ ਕੇ ਰੱਖ ਦਿੱਤੀਆਂ ਸੀ, ਦਿੱਲੀ ਸਰਕਾਰ ਤੱਕ ਆਵਾਜ਼ ਪਹੁੰਚ ਗਈ ਸੀ। ਉਸੇ ਤਰੀਕੇ ਦੇ ਨਾਲ ਇਕਜੁੱਟ ਹੋ ਕੇ ਯਤਨ ਕੀਤਾ ਜਾਏਗਾ। ਕੈਮਰਾ ਪਰਸਨ ਸੰਦੀਪ ਦੇ ਨਾਲ ਸ਼ਾਲੂ ਮਰੋਕ, ਚੰਡੀਗੜ੍ਹ।